ਕਿ ਤੁਹਾਡਾ ਲੀਵਰ ਵੀ ਫੈਟੀ ਹੈ ਜਾਂ ਫਿਰ ਨਹੀਂ, ਕਿਵੇਂ ਕਰ ਸਕਦੇ ਹੋ ਇਸ ਦੀ ਪਛਾਣ? ਆਓ ਦੱਸਦੇ ਹਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਕਿ ਤੁਸੀਂ ਘਰ ਬੈਠੇ ਹੀ ਕਿਸ ਤਰੀਕੇ ਦੇ ਨਾਲ ਪਤਾ ਲਗਾ ਸਕਦੇ ਹੋ ਤੇ ਇਸ ਦਾ ਬਚਾਅ ਕਿਵੇਂ ਹੋ ਸਕਦਾ ਹੈ। ਦਰਅਸਲ ਅੱਜਕੱਲ੍ਹ ਦੀ ਤੇਜ਼ ਰਫ਼ਤਾਰ ਜ਼ਿੰਦਗੀ ਦੇ ਵਿੱਚ ਨਾ ਤਾਂ ਖਾਣ ਦਾ ਪਤਾ ਲੱਗਦਾ ਹੈ ਤੇ ਨਾ ਹੀ ਆਰਾਮ ਦਾ ਪਤਾ ਲੱਗਦਾ ਹੈ। ਅਜਿਹੀ ਸਥਿਤੀ ਦੇ ਵਿੱਚ ਸਾਡੀ ਜੀਵਨ ਸ਼ੈਲੀ ਤੇ ਪਹਿਲਾ ਅਸਰ ਸਾਡੇ ਲੀਵਰ ਦੇ ਉੱਤੇ ਪੈਂਦਾ ਹੈ। ਲੀਵਰ ਸਾਡੇ ਸਰੀਰ ਦੀ ਸਫਾਈ, ਪਾਚਨ ਅਤੇ ਊਰਜਾ ਦਾ ਮੁੱਖ ਕੇਂਦਰ ਹੈ। ਇਹ ਅਕਸਰ ਚੁੱਪਚਾਪ ਬਿਮਾਰ ਹੋ ਜਾਂਦਾ ਹੈ ਤੇ ਇਨਸਾਨ ਨੂੰ ਪਤਾ ਵੀ ਨਹੀਂ ਲੱਗਦਾ। ਇਹ ਇੱਕ ਅਜਿਹੀ ਸਥਿਤੀ ਦੀ ਹੈ ਜਿਸ ਦੇ ਵਿੱਚ ਜਿਗਰ ਦੇ ਵਿੱਚ ਵਾਧੂ ਚਰਬੀ ਇਕੱਠੀ ਹੋ ਜਾਂਦੀ ਹੈ ਅਤੇ ਹੌਲੀ-ਹੌਲੀ ਇਹ ਗੰਭੀਰ ਰੂਪ ਵੀ ਧਾਰਨ ਕਰ ਸਕਦੀ ਹੈ। ਇਸ ਦੇ ਉੱਤੇ ਕੁਝ ਡਾਕਟਰਾਂ ਦੇ ਵੱਲੋਂ ਕਹਿਣਾ ਹੈਗਾ ਕਿ Fatty liver ਨੂੰ ਅਕਸਰ ਸਾਇਲੈਂਟ ਕਿਲਰ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਦੇ ਸ਼ੁਰੂਆਤੀ ਲੱਛਣ ਇੰਨੇ ਆਮ ਹੁੰਦੇ ਨੇ ਕਿ ਅਸੀਂ ਉਹਨਾਂ ਨੂੰ ਨਜ਼ਰਅੰਦਾਜ਼ ਕਰ ਬੈਠਦੇ ਹਾਂ। ਤਾਂ ਉਹ ਜਾਣਦੇ ਹਾਂ, ਤੁਹਾਨੂੰ ਦੱਸਦੇ ਹਾਂ ਕਿ ਘਰ ਤੁਸੀਂ ਘਰ ਬੈਠੇ ਹੀ ਪਤਾ ਲਗਾ ਸਕਦੇ ਹੋ ਕਿ ਤੁਹਾਡਾ ਲੀਵਰ ਫੈਟੀ ਹੋ ਗਿਆ ਹੈ। ਸਭ ਤੋਂ ਪਹਿਲਾਂ ਹੈ ਲਗਾਤਾਰ ਥਕਾਵਟ ਮਹਿਸੂਸ ਹੋਣਾ। ਜੇਕਰ ਤੁਸੀਂ ਬਿਨਾਂ ਕਿਸੇ ਸਖਤ ਮਿਹਨਤ ਕੀਤੇ ਹੀ ਪੂਰਾ ਦਿਨ ਥਕਾਵਟ ਮਹਿਸੂਸ ਕਰਦੇ ਹੋ ਤਾਂ Fatty liver ਦੀ ਇੱਕ ਬਹੁਤ ਵੱਡੀ ਨਿਸ਼ਾਨੀ ਹੋ ਸਕਦੀ ਹੈ। ਜਦੋਂ ਜਿਗਰ ਦੀ ਕੁਸ਼ਲਤਾ ਘਟ ਜਾਂਦੀ ਹੈ ਤਾਂ ਸਰੀਰ ਊਰਜਾ ਪੈਦਾ ਕਰਨ ਦੇ ਯੋਗ ਨਹੀਂ ਹੁੰਦਾ। ਫਿਰ ਜਿਗਰ ਸੱਜੇ ਪਾਸੇ ਹੁੰਦਾ ਹੈ ਅਤੇ Fatty liver ਦੀ ਸਥਿਤੀ ਦੇ ਵਿੱਚ ਉੱਤੇ ਥੋੜ੍ਹਾ ਜਿਹਾ ਦਬਾਅ ਜਾਂ ਫਿਰ ਭਾਰੀਪਨ ਮਹਿਸੂਸ ਕੀਤਾ ਜਾ ਸਕਦਾ ਹੈ। ਤਾਂ ਪੇਟ ਦੇ ਉੱਪਰਲੇ ਹਿੱਸੇ ਦੇ ਵਿੱਚ ਵੀ ਤੁਹਾਨੂੰ ਕਈ ਵਾਰ ਭਾਰੀਪਨ ਮਹਿਸੂਸ ਹੁੰਦਾ ਹੈ। ਫਿਰ ਆਉਂਦਾ ਹੈ ਭਾਰ ਵਧਣਾ ਜਾਂ ਫਿਰ ਢਿੱਡ ਫੁੱਲਣਾ। ਜੀ ਹਾਂ, ਜਦੋਂ Fatty liver ਵਾਲਾ ਹੁੰਦਾ ਹੈ ਤਾਂ ਮੈਟਾਬੋਲਿਜ਼ਮ ਹੌਲੀ ਹੋ ਜਾਂਦਾ ਹੈ। ਇਸ ਦਾ ਪ੍ਰਭਾਵ ਪੇਟ ਦੀ ਚਰਬੀ, ਜਿਹੜੀ ਕਿ ਚਰਬੀ ਹੁੰਦੀ ਹੈ, ਉਹ ਭਾਰ ਦੇ ਉੱਤੇ ਦਿਖਾਈ ਦੇਣਾ ਸ਼ੁਰੂ ਕਰ ਜਾਂਦਾ ਹੈ। ਫਿਰ ਭੋਜਨ ਨੂੰ ਹਜਮ ਕਰਨ ਦੇ ਵਿੱਚ ਮੁਸ਼ਕਲ ਹੋਣਾ ਅਤੇ ਗੈਸ ਬਣਨਾ, ਮਾੜਾ ਪਾਚਨ, ਵਾਰ-ਵਾਰ ਗੈਸ ਬਣਨਾ ਜਾਂ ਫਿਰ ਬਦਹਜ਼ਮੀ ਦੀਆਂ ਸ਼ਿਕਾਇਤਾਂ ਵੀ ਜਿਗਰ ਦੇ ਵਾਧੂ ਬੋਝ ਦਾ ਸੰਕੇਤ ਹੋ ਸਕਦੇ ਹਨ। ਚਮੜੀ ਜਾਂ ਫਿਰ ਅੱਖਾਂ ਦਾ ਪੀਲਾਪਣ। ਜੇਕਰ ਲੀਵਰ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ ਤਾਂ ਥੋੜ੍ਹਾ ਜਿਹਾ ਪੀਲਾਪਣ ਵੀ ਦੇਖਿਆ ਜਾ ਸਕਦਾ ਹੈ, ਜੋ ਕਿ ਇੱਕ ਗੰਭੀਰ ਸੰਕੇਤ ਹੋ ਸਕਦਾ ਹੈ। ਫਿਰ ਘਰ ਵਿੱਚ ਦੇਖਭਾਲ ਜਾਂ ਫਿਰ ਜਾਂਚ ਤੁਸੀਂ ਕਿਵੇਂ ਕਰ ਸਕਦੇ ਹੋ? ਸਭ ਤੋਂ ਪਹਿਲਾਂ ਸਵੇਰੇ ਨਿੰਬੂ ਪਾਣੀ ਅਤੇ ਕੋਸਾ ਪਾਣੀ ਲੈਣਾ, ਇਹ ਜਿਗਰ ਨੂੰ ਡੀਟੌਕਸ ਕਰਨ ਦੇ ਵਿੱਚ ਮਦਦ ਕਰਦਾ ਹੈ। ਫਿਰ ਆਇਲੀ ਅਤੇ ਤਲੇ ਹੋਏ ਭੋਜਨ ਤੋਂ ਦੂਰ ਰਹੋ। ਹਰ ਰੋਜ਼ ਹਲਕੀ ਕਸਰਤ ਕਰੋ ਅਤੇ ਭਾਰ ਨੂੰ ਕੰਟਰੋਲ ਦੇ ਵਿੱਚ ਰੱਖੋ। ਜੇਕਰ ਲੱਛਣ ਕਾਫੀ ਦਿਨਾਂ ਤੱਕ ਰਹਿਣ ਤਾਂ ਖੂਨ ਦੀ ਜਾਂਚ ਜ਼ਰੂਰ ਕਰਵਾਓ ਤੇ ਆਪਣੇ ਡਾਕਟਰ ਨੂੰ ਆਪਣਾ ਚੈੱਕਅਪ ਵੀ ਜ਼ਰੂਰ ਕਰਵਾਓ। ਹਾਲਾਂਕਿ Fatty liver ਸ਼ੁਰੂਆਤ ਦੇ ਵਿੱਚ ਚੁੱਪਚਾਪ ਵਧਦਾ ਹੈ, ਪਰ ਜੇਕਰ ਇਸ ਦੇ ਲੱਛਣਾਂ ਦੀ ਸਮੇਂ ਸਿਰ ਪਛਾਣ ਕੀਤੀ ਜਾਵੇ ਤਾਂ ਇਸ ਨੂੰ ਕੰਟਰੋਲ ਵੀ ਕੀਤਾ ਜਾ ਸਕਦਾ ਹੈ। ਜੇਕਰ ਤੁਸੀਂ ਇਹਨੂੰ ਲਗਾਤਾਰ ਨਜ਼ਰਅੰਦਾਜ਼ ਕਰਦੇ ਰਹੋਗੇ ਤਾਂ ਹੋ ਸਕਦਾ ਹੈ ਤੁਹਾਡੇ ਪੇਟ ਦੇ ਨਾਲ ਸੰਬੰਧਿਤ ਹੋਰ ਬਿਮਾਰੀਆਂ ਵੀ ਤੁਹਾਨੂੰ ਜਕੜ ਲੈਣਗੀਆਂ। ਜੇਕਰ ਤੁਸੀਂ ਵੀ ਇਸ ਵੀਡੀਓ ਦੇ ਵਿੱਚ ਦੱਸੇ ਗਏ ਕੁਝ ਜੋ ਕਿ ਲੱਛਣ ਸੀਗੇ ਉਹਨਾਂ ਤੋਂ ਤੁਹਾਨੂੰ ਮਹਿਸੂਸ ਹੋ ਰਿਹਾ ਆਪਣੇ ਆਪ ਦੇ ਵਿੱਚ, ਤਾਂ ਤੁਸੀਂ ਸੁਚੇਤ ਰਹੋ ਤੇ ਆਪਣੇ ਡਾਕਟਰ ਦੇ ਨਾਲ ਸੰਪਰਕ ਜ਼ਰੂਰ ਕਰੋ ਤੇ ਕੁਝ ਚੀਜ਼ਾਂ ਤੁਹਾਨੂੰ ਦੱਸਿਆ ਨੇ ਉਸ ਦਾ ਤੁਸੀਂ ਧਿਆਨ ਜ਼ਰੂਰ ਰੱਖਿਆ ਕਰੋ।